ਭਾਈ ਨੂੰ ਚਿੱਕਾ ਖਾਲਸਾ ਭਾਈ ਨੂੰ ਕੀ ਫਤਿਹ ਅੱਜ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਅਧੀਨ ਪ੍ਰਬੰਧ ਅਧੀਨ ਜਿਹੜਾ ਸੂਗੁਰਪੁਰ ਸਾਰਾਗੜੀ ਹੈ ਸਥਿਤ ਇੱਥੇ 21 ਸਿੰਘ ਸਾਰਾਗੜੀ ਵਿੱਚ ਸ਼ਹੀਦ ਹੋਏ ਨੂੰ ਜਾਤ ਨੂੰ ਸਮਰਪਤ ਪਰਸੋ ਰੋਗਿਤੋ ਖੰਡਪੜ ਸਾਹਿਬ ਰਾਮ ਕੀਤੇ ਗਏ ਸੀ ਜਿਨ੍ਹਾਂ ਦਾ ਅਜੋ ਭੋਗ ਪਿਆ ਹੈ ਭੋਗਾਂ ਉਪਰੰਤ ਗਿਆਨੀ ਜਗਰੂਪ ਸਿੰਘ ਜੀ ਸਾਜ ਖੰਡ ਸ੍ਰੀ ਹਰਮਦਰ ਸਾਹਿਬ ਜੀ ਦੇ ਹਜ਼ੂਰੀ ਲਾਗੇ ਹੋ ਕੋ ਰਤਨ ਕੀਰਤਨ ਕੀਤਾ ਗਿਆ ਹੈ ਇਹਨਾਂ ਤੋਂ ਪਰੰਤ ਸਿੰਘ ਸਾਹਿਬ ਗਿਆਨੀ ਗੁਰਵਿੰਦਰ ਸਿੰਘ ਜੀ ਗ੍ਰੰਥੀ ਸਾਜ ਖੰਡ ਸ੍ਰੀ ਦਰਬਾਰ ਸਾਹਿਬ ਦੇ ਜਿਨ੍ਹਾਂ ਵੱਲੋਂ ਕਥਾ ਕੀਤੀ ਗਈ ਹੈ ਇਹ ਉਹ ਸਥਾਨ ਉਹਨਾਂ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਹੈ ਜਿਨ੍ਹਾਂ ਨੇ 18 12 ਸਤੰਬਰ 1897 ਵਿੱਚ ਸਾਰੇ ਗੜੀ ਦੇ ਮੈਦਾਨ ਵਿੱਚ ਆਪਣੀ ਸ਼ਹਾਦਤ ਪ੍ਰਾਪਤ ਕੀਤੀ ਸੀਗੀ ਅੱਜ ਉਹਨਾਂ ਦੀ ਸ਼ਹਾਦਤ ਨੂੰ 122ਵਾਂ ਜਿਹੜਾ ਸਾਲਾਨਾ ਸਮਾਗਮ ਹੈ ਉਹ ਸਮਰਪਿਤ ਹੈ ਜੀ ਉਹਨੂੰ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ ਸ੍ਰੀ ਦਰਬਾਰ ਸਾਹਿਬ ਵੱਲੋਂ ਇਸ ਦਿਸਬਾ ਵਿੱਚ ਪੂਰੇ ਪ੍ਰਬੰਧ ਕੀਤੇ ਗਏ ਹਨ ਲੰਗਰ ਪਾਣੀ ਚੱਲ ਰਿਹਾ ਹੈ ਸੰਗਤਾਂ ਆਪਣੀ ਅਰ ਅਹਮਦ ਕਰ ਰਹੀਆਂ ਹਨ ਤੇ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਸਮਰਪਿਤ ਹੋ ਕੇ ਸ਼ਰਧਾਂਜਲੀ ਦੇ ਰੂਪ ਵਿੱਚ ਨਤਮਸਤਕ ਹੋ ਰਹੀਆਂ ਹਨ ਅਜੇੰ ਤਾਂ ਦੇ ਸੰਬੰਧ ਵਿੱਚ ਇੱਥੇ ਹੀ ਸਮਾਗਮ ਰੱਖਿਆ ਗਿਆ ਹੈ ਇਸ ਤਰੀਕੇ ਨਾਲ ਹਰ ਜੋ ਜੋ ਵੀ ਸ਼ਹਾਦਤਾਂ ਹੁੰਦੀਆਂ ਹਨ ਜਿਹੜੇ ਦਿਨਾਂ ਨੂੰ ਸਮਰਪਿਤ ਹਨ ਉਹਨਾਂ ਦਿਨਾਂ ਨੂੰ ਸਮਰਪਿਤ ਵਕ ਵਕਤ ਗੁਰਦੁਆਰੇ ਸਹਿਬਾਨਾਂ ਵਿੱਚ ਸੰਬੰਧਤ ਗੁਰਦੁਆਰੇ ਸਹਿਬਾਨਾਂ ਵਿੱਚ ਉਹਨਾਂ ਦੇ ਸਾਰੇ ਸਮਾਗਮ ਉਲੀਕੇ ਜਾਂਦੇ ਹਨ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਪਰਾਲਾ ਹੈ ਜੀ ਬਹੁਤ ਹੀ ਵਧੀਆ ਲੱਗਦਾ ਹੈ ਭਵਿੱਖ ਵਿੱਚ ਆਉਣ ਵਾਲੀ ਕੌਮ ਦੇ ਬੱਚਾ ਤੇ ਲਈ ਇਤਿਹਾਸ ਸਹਿਰਾਉਣੇ ਬਹੁਤ ਲਾਜ਼ਮੀ ਹਨ ਕਿਉਂਕਿ ਆਪਣੇ ਬੱਚੇ ਇਹਨਾਂ ਇਤਿਹਾਸਾਂ ਤੋਂ ਜਾਣੇ ਹੋ ਕੇ ਹੀ ਆਪਣੀ ਕੌਮ ਨੂੰ ਸਮਰਪਿਤ ਜੀਵਨ ਬਤੀਤ ਕਰ ਸਕਦੇ ਹਨ